ਦੇਖ ਲਓ,
ਇਹ ਦੇਖੋ ਬਾਈ, ਜਿੱਥੇ ਵੀ ਗਾਹਾਂ ਦੇ ਗਾਹਾਂ ਇਹਦੀ ਫੋਟੋ ਗਰੁੱਪਾਂ 'ਚ ਸਿੱਟ ਦਿਓ ਵੀ ਇਹ ਬੰਦਾ ਮਿਲ ਗਿਆ, ਦੱਸਿਓ ਪਿੰਡ ਚੌਂਤਾ, ਭੈਣੀ ਚੌਂਤਾ, ਸਾਡੇ ਨਾਲੇ ਮਾਹਲਾਂ ਦੇ। ਜੇ ਬੰਦੇ ਦਾ ਕਿਤੇ ਵੀ ਦੇਖ ਲਿਆ ਤੁਸੀਂ, ਇਹਨੂੰ ਦੱਸੋ ਵੀ ਬੰਦਾ ਕਿੱਥੇ ਆ ਇਹ, ਕਿਸੇ ਪਾ ਵੀ ਹੋਵੇ।
ਕਿਸੇ ਪਾ ਵੀ ਹੋਵੇ, ਫੋਨ, ਸਾਨੂੰ ਫੋਨ ਕਰ ਲਓ ਕਦੇ, ਫੋਨ ਕਰ
ਹਾਂ, ਚਾਹੇ ਸਾਨੂੰ ਕਰ ਲੈਣ, ਠੀਕ ਨੀ ਗੱਲ?
ਦੱਸੋ। ਹੈਂ? ਠੰਡ?
ਠੰਡ ਤਾਂ ਬਸ ਕਰਾਈ ਪਈ ਬਾਈ। ਹਾਂ ਲੈ। ਦੋ ਸਵੇਰ ਦਾ ਮੈਂ ਭਿੱਜਦਾ ਫਿਰਦਾ, ਦੋ ਵਾਰੀ ਚਾਹ ਪਿਲਾਇਆ ਹੈ ਬਈਆਂ ਨੂੰ। ਹਾਂ ਬਾਈ।
ਹਾਂ।
ਦੋ ਵਾਰ ਚਾਹ ਪਿਲਾਇਆ ਆ। ਕੰਮ ਬਾ ਲੱਗ ਗਿਆ ਸਾਲਾ। ਬੱਲ ਬੁੱਲ ਸਭ ਕੁ ਗਿੱਲਾ ਹੋ ਗਿਆ ਬਾਈ। ਹੱਥ ਪੈਰ ਠਰੇ ਪਏ ਆ।
ਪਾਥੀਆਂ ਕੰਮ ਆਉਂਗੀਆਂ ਹੁਣ।
ਹੋਰ? ਪਾਥੀਆਂ ਉਹ ਜੜ੍ਹਾਂ ਕੰਮ ਆਉਣੀਆਂ ਐ। ਹੋ, ਜੜ੍ਹਾਂ ਨੇ ਕੰਮ ਆਉਣਾ। ਜਿਹੜੇ ਜੜ੍ਹਾਂ।
ਜੜ੍ਹਾਂ ਤਾਂ ਨਹੀਂ ਸਾਰੀਆਂ ਉਹ ਪਈਆਂ ਬਾਹਰ ਲੈ।
ਜਲੂੰਗੀਆਂ ਗਿੱਲੀਆਂ ਹੀ।
ਗਿੱਲੀਆਂ
ਜੇ ਹੁਣ ਰੱਖ ਮੈਂ ਦੋ, ਉਹਨਾਂ ਨੇ ਜਲ ਜਾਣਾ ਸੁੱਕ ਕੇ।
ਉਹ ਅੱਧੀ ਜੜ੍ਹਾਂ ਅੰਦਰ ਰੱਖ ਲਾ, ਲੋੜ ਪਈ ਤੇ, ਕਿਉਂਕਿ ਬਾਹਰ ਉਸ ਪੈਂਦਾ ਵੀ ਗਿੱਲੀ ਹੋ ਜਾਂਦੀ ਆ। ਤਾਂ ਹੀ ਪੈਦਾ।
ਆਹ ਤਾਂ ਹੁਣ ਕਹਿੰਦੇ ਧੁੰਦ ਧੰਦ ਸਭ ਕੁ ਪੈਣਾ ਹੁਣ ਕਹਿੰਦੇ।
ਉਹ ਤਾਂ ਪੈਣੀ ਆ।
ਹੋਰ? ਹੈਂ? ਲੰਗਰ ਲਾਇਆ ਹੈ?
ਲੰਗਰ ਲਾਇਆ।
10 ਵਜੇ ਆਏ ਰਾਤ।
ਹਾਂ।
ਵਧੀਆ। ਪਰ ਹੈ ਹੁਣ ਔਖਾ ਹੋ ਗਿਆ ਅੱਜ, ਅੱਜ ਤਾਂ ਅੱਜ ਨਿਕਲਣਾ ਤਾਂ ਉਹ ਨਗਰ ਕੀਰਤਨ।
ਨਗਰ ਕੀਰਤਨ। ਹਾਂ।
ਹਨਾ? ਹਾਂ, ਅੱਜ ਜਾਣੀ ਕਿ ਅੱਜ ਜੋਤੀ ਸਰੂਪ ਜਾਂਦਾ ਹੁੰਦਾ ਇਹ। ਜੋਤੀ ਸਰੂਪ ਜਾਂਦਾ ਹੈ ਇਹ ਬੜੇ ਗੁਰਦੁਆਰੇ ਤੇ।
ਅੱਛਾ।
ਉੱਥੇ ਸਾਹਿਬਜ਼ਾਦੇ, ਉੱਥੇ ਉਹਨਾਂ ਸਜ਼ਾ ਸੁਣਾਈ ਤੀ, ਉੱਥੇ ਇਹਨਾਂ ਨੂੰ ਕੰਧਾਂ ਮਾ ਜਿਹੜਾ ਤਾਂ ਉਰਲੇ ਗੁਰਦੁਆਰੇ। ਉੱਥੇ ਸੰਸਕਾਰ ਕਰਦੇ ਰਹਿੰਦੇ, ਪਰ ਆਹ ਜੋਤੀ ਸਰੂਪ ਜਿੱਥੇ ਆਪਾਂ ਲੰਗਰ ਲਾਉਂਦੇ ਤੇ ਪਿਛਲੇ ਪਾਸੇ।
ਅੱਛਾ।
ਯਾਨੀ ਅੱਜ ਬਾਈ ਔਖਾ ਹੋ ਗਿਆ ਲੰਗਰ ਲੂੰਗਰ ਵਾਲਿਆਂ ਦਾ ਬਹੁਤ। ਹਨਾ? ਚਿਗੜੀ ਵੱਢ ਹੋ ਗਈ ਉੱਥੇ ਤਾਂ ਬਹੁਤ।
ਬਹੁਤ।
ਬਹੁਤ ਚਿਗੜੀ ਵੱਢ ਹੋ ਗਈ ਹੋਣੀ ਅੱਜ।
ਉੱਥੇ ਪਿਆ ਮੈਂ, ਜੇ ਉੱਥੇ ਮੀਂਹ ਪਿਆ ਫਿਰ ਤਾਂ ਉੱਥੇ ਬੁਰਾ ਹਾਲ।
ਪੈ ਗਿਆ ਮੀਂਹ, ਸਾਰੇ ਪਾਸੇ ਪੈਂਦਾ ਅੱਜ ਸਵੇਰ ਦਾ। ਮੈਂ ਰਜਿੰਦਰ ਨੂੰ ਫੋਨ ਕਰਿਆ ਤਾਂ ਕਹਿੰਦੇ ਪੈਂਦਾ ਹੈ।
ਬਸ ਉੱਥੇ। ਉਹ ਪੈਣੀ ਨੈਟ ਵੀ ਕਹਿੰਦਾ ਵੀ ਪਾਊਗਾ ਭਾਈ।
ਪਊਗਾ। ਕੱਲ੍ਹ ਵੀ ਦੱਸਿਆ ਵਾ ਅੱਗੇ?
ਹਾਂ।
ਹੈਂ? ਕੱਲ੍ਹ ਨੂੰ ਜੋ ਦੱਸਿਆ ਪਿਆ ਹੈ।
ਕੱਲ੍ਹ ਨੂੰ ਜ਼ਿਆਦਾ ਅੱਜ ਨਾਲੋਂ।
ਅੱਜ ਨਾਲੋਂ ਜ਼ਿਆਦਾ ਕੱਲ੍ਹ ਨੂੰ। ਪਰਚੀਆਂ ਦੋ ਆਈਆਂ ਵੀਆਂ, 150-150 ਵਾਲੀਆਂ। 150-150 ਵਾਲੀਆਂ ਦੋ ਪਰਚੀਆਂ। ਰਸਤਾ ਦੇਖ ਲਾ ਹੁਣ ਕਿਹੋ ਜਿਹਾ ਉੱਥੇ।
150 ਦੋ, ਉੱਪਰ ਤੇ ਮੀਂਹ ਪਿਆ ਵਾ, ਰਸਤਾ ਬਹੁਤ ਵਧੀਆ।
ਹਾਂ, ਮੈਂ ਉਹੀ ਕਹਿੰਦਾ ਹੈ। ਚਲੋ, ਦੇਖੋ ਕਿਆ ਬਣਦਾ। ਗੰਨਾ ਹੀ ਨਹੀਂ ਘਾਟ ਹੁੰਦਾ ਬਈ ਇਹ ਤੇ ਅੱਜ। ਸੱਤ ਵਾਰੀ ਮੋਟਰ ਪਾ, ਸੱਤ ਵਾਰੀ ਬਾਹਰ। ਜਦ ਫੇਰ ਪੈਂਦ ਪੈਣ ਲੱਗ ਜਾਂਦਾ, ਫੇਰ ਅੰਦਰ। ਹੁਣ ਤਾਂ ਇਹਨਾਂ ਨੇ ਮਾਰ ਨਹੀਂ ਤੇ ਫਟਕਾ ਦੇਣੀ ਸੀ ਅੱਧੀ ਪਰਚੀ ਦੇ ਉੱਪਰ। ਅੱਜ ਕੁਛ ਨਹੀਂ ਕਰਿਆ ਇਹਨਾਂ ਨੇ। ਹੋਣਾ ਵੀ ਨਹੀਂ ਬਾਈ, ਇਹ ਜਿਹਾ ਔਖਾ ਕੰਮ ਹੈ। ਇਹ ਜਿਹਾ ਔਖਾ ਹੈ। ਮੈਂ ਵੀ ਠਰ ਗਿਆ, ਮੈਂ ਤਾਂ ਤੁਸੀਂ ਤਾਂ ਭਿੱਜੇ ਵੇ, ਮੈਨੂੰ ਵੀ ਹੁੰਦਾ ਵਾ ਤੁਸੀਂ ਨਾਲ ਘੜੀ ਕੁ ਬਾਅਦ ਕਹਿੰਦੇ ਚਾਹ ਲਿਆ ਦੇ, ਚਾਹ ਲਿਆ ਦੇ। ਕਹਿੰਦੇ ਚਾਹ ਰੋਟੀ ਤੋਂ ਪਹਿਲਾਂ ਪੀਣੀ, ਮੈਂ ਕਿਹਾ ਰੋਟੀ ਤੋਂ ਬਾਅਦ ਪੀਣੀ ਹੁੰਦੀ, ਜਿਹੜੀ 10 ਵਜੇ ਵਾਲੀ ਚਾਹ ਹੁੰਦੀ ਹੈ ਇਹ। ਕਹਿੰਦੇ ਨਹੀਂ, ਅਸੀਂ ਪਹਿਲਾਂ ਪੀਣੀ ਹੈ, ਠੰਡ ਲੱਗਦੀ ਹੈ। ਮੈਂ ਫਿਰ ਆਇਆ ਮੈਂ।
ਠੰਡ ਵੀ ਹੈਗੀ ਹੈ, ਹਵਾ ਚੱਲਦੀ ਖੇਤ ਮਾ, ਪਤਾ ਲੱਗਦਾ।
ਬਲੀ ਨਹੀਂ ਅੱਗ ਤੇਰੀ ਗੱਲ।
ਬਲੂਗੀ, ਪੈ ਗਈ ਥੱਲੇ ਅੱਗ, ਹੁਣ ਹੌਲੀ ਹੌਲੀ ਭਖੂਗੀ।
ਲੱਕੜੀ ਨੂੰ
ਸਭ ਕੁਝ ਤਾਂ ਸਲਾਬਾ ਪਿਆ ਸਾਲਾ, ਪਈ ਵੀ ਅੱਗ ਤਾਂ ਹੇਠਾਂ ਯਾਰ।
ਬਸ ਠੀਕ ਹੈ ਫਿਰ, ਖੇਡਣਾ।
ਮੈਂ ਹੁਣ ਚੱਲ ਪਈ, ਚੱਲ ਪੈਣੀ ਹੌਲੀ ਹੌਲੀ, ਚੱਲ ਪਈ ਫੇਰ ਨਹੀਂ ਬੁੱਧੀ।
ਹੋਰ ਸੁਣਾ।
ਬਾ ਵਧੀਆ, ਵਧੀਆ। ਰੇਹ ਸਿੱਟਣ ਦਾ ਜਵੀ ਜੀ ਅੱਜ, ਜਵੀ ਜੀ ਰੇਹ ਵੀ ਨਹੀਂ ਕਰਨਾ ਅੱਜ। ਆਸ ਵੀ ਕਹਿੰਦਾ ਰੇਹ ਨਹੀਂ ਸਿੱਟਿਆ। ਮੈਂ ਕਿਹਾ ਮੇਰੇ ਤਾਂ ਸਾਲੇ ਗੋਡੇ ਦੁਖਣ ਲੱਗ ਗਏ, ਪੱਤੇ ਚੁਗਦੇ ਤੇ ਬੂਟਿਆਂ 'ਚ ਤੇ। ਕੱਲ ਸਾਲਾ ਗੋਡੇ ਨੂੰ ਮਸਕੇੜਾ ਆ ਗਿਆ, ਪਤਾ ਨਹੀਂ ਕਿਆ ਹੋ ਗਿਆ, ਖੜੇ ਨਾ ਹੋਵੇ ਮੇਰੇ ਤੇ ਤਾਂ। ਨਹੀਂ, ਮੇਰਾ ਗੋਡਾ ਨਹੀਂ, ਗੁੱਟਾ ਕਦੇ ਨਹੀਂ ਦੁਖਿਆ। ਉਹ ਮੈਂ ਨਾ ਰੜਕਾ ਮਾਰੀ ਗਿਆ, ਐ ਰੜਕਾ ਮਾਰੀ ਗਿਆ। ਐ ਇਕੱਠੇ ਕਰਦਾ ਪਤਾ ਨਹੀਂ, ਐ ਮਸਕੇੜਾ ਆ ਗਿਆ, ਪਤਾ ਨਹੀਂ ਕਿਆ ਹੋਇਆ। ਆ ਹੁਣ ਰਾਤ ਮਾਲਸ਼ ਕਰਕੇ ਆ ਪਾਈਆਂ ਹੁੰਦੀਆਂ ਗੋਡੇ ਜੇ ਸਾਲੇ। ਜਿਹੜੇ ਅੱਧਾ ਕਥਾਈ ਹੁੰਦੇ, ਇੱਥੇ ਕਥਾਈ ਆਹ ਮਾਲਸ਼ ਕਰਕੇ ਪਾਏ, ਗੋਡਾ ਰਾਤ ਦਾ ਠੀਕ ਆ ਹੁਣ।
ਠੰਡ ਕਰਕੇ ਵੀ ਹੋ ਜਾਂਦਾ।
ਹੈਂ?
ਠੰਡ ਨਾਲ ਵੀ ਹੋ।
ਉਹ ਠੰਡ ਕਰਕੇ ਨਹੀਂ, ਮਸਕੇੜਾ ਆ ਗਿਆ ਮੇਰੇ।
ਆਹੋ, ਮਾੜਾ ਮੋਟਾ ਹੋ ਗਿਆ।
ਪਈ ਵੀ ਉੱਚੀ ਨੀਵੀਂ ਜਗ੍ਹਾ ਪੈਰ ਰੱਖੂਗਾ, ਉੱਥੇ ਚੜ੍ਹਨਾ ਉੱਚਾ ਪੈਂਦਾ ਨਾ, ਉਹਦੇ ਕਰਕੇ। ਦੇਖੋ, ਜੇ ਨਾ ਚੱਕਦਾ, ਮੈਂ ਤਾਂ ਚੱਕਣ ਲੱਗਾ, ਉਹ ਤਾਂ ਮੈਂ ਮੀਂਹ ਦੱਸਿਆ ਵਾ, ਐ ਜਿਹੜਾ ਪੱਤਾ ਹੈ, ਮੈਂ ਕਿਹਾ ਹਲੀ ਵੀ ਤਾਂ ਜੰਮਣੀ ਦੇਣੀ ਇਹਨੇ, ਜੇ ਪੈ ਜਾਂਦਾ। ਮੈਂ ਸਾਰੇ ਚੁੱਕਤੇ ਕੱਲ। ਪੰਡਾਂ ਹੋ ਗਿਆ ਹੋਣੀਆਂ ਇਹ 20। ਗਏ ਦੀ ਅੱਗ ਲਾ ਕੇ ਚੱਲ ਫਿਰ ਉੱਪਰ, ਅੱਗ ਲਾਈ ਵੀ ਚੱਲ ਉੱਪਰ। ਫੋਨ ਪਾਓ ਬਾਈਆਂ ਦੇ ਆਏ, ਕਹਿੰਦੇ ਤੂੰ ਆਇਆ ਨਹੀਂ ਕਰ ਸਭਾ ਨੂੰ। ਮੈਂ ਕਿਹਾ ਬਾਈ ਦੇਖ, ਇੱਕ ਬੰਦਾ ਗਿਆ ਵਾ, ਹੁਣ ਮੈਂ ਤਾਂ ਇੱਧਰ ਭਈਏ ਲੱਗੇ ਵੀ ਇੰਨਾ ਵੱਢਿਆ ਉਹਨਾਂ ਨੇ ਕੱਲ।
ਸਭਾ ਤਾਂ ਲੋੜ ਤੀ ਬਾਈ ਬੰਦਿਆਂ ਦੀ ਬਹੁਤ, ਸੇਵਾ ਦੀ।
ਹਾਂ।
ਕੱਲ ਬਹੁਤ
ਧੱਕਾ ਪਿਆ ਪੂਰਾ ਹੈ। ਬੰਦੇ ਵੀ ਯਾਰ ਐਂ ਤਾਂ ਖਾਸੇ ਤੇ।
1 ਮਿੰਟ ਦਾ ਵੇਹਲ ਨਹੀਂ ਮਿਲਿਆ ਕੱਲ ਐ।
ਬੰਦੇ ਵੀ ਬਹੁਤ ਤੇ।
ਬੰਦੇ ਵੀ ਹੈਗੇ, ਦੇਖ ਲੈ।
ਹਾਂ।
ਪਰ ਐਂ ਵੇਹਲ ਹੀ ਫਿਰ ਲਗਾਤਾਰ ਇਹ ਕੰਮ ਚੱਲਿਆ ਸਵੇਰ ਤੇ।
ਆਹੋ ਫਿਰ।
2 ਵਜੇ ਤੇ ਉੱਠੇ ਵੇ ਤੇ ਬਾਰ ਬਾਰ ਤੇ ਚੱਲੀ ਗਏ।
ਚਲੋ।
2 ਵਜੇ ਤੇ ਮਤਲਬ ਕੰਮ ਸ਼ੁਰੂ ਮੈਂ 6 ਵਜੇ ਕਰਿਆ ਹੋਣਾ।
ਸਾਰਾ ਸਮਾਨ ਚੋਟ ਕੇ ਫੇਰ ਆਏ ਤੁਸੀਂ?
5:30 ਵਜੇ।
ਸਾਰਾ ਸਮਾਨ ਲੱਦ ਲਿਆ?
ਹਾਂ, ਹਾਂ।
ਸਾਰਾ ਦੁੱਧ ਦੱਧ ਸਭ ਕੁਝ?
ਸਭ ਕੁਛ।
ਦੁੱਧ ਕਿੰਨਾ ਲੱਗਿਆ?
16 ਕੁਇੰਟਲ।
16 ਕੁਇੰਟਲ ਦੁੱਧ ਲੱਗਿਆ। ਅੱਗੇ ਵੀ ਇੰਨਾ ਹੀ ਲੱਗਦਾ?
ਇੰਨਾ ਕੁ ਲੱਗ ਜਾਂਦਾ।
ਹੈਨਾ?
ਮਾੜਾ ਮੋਟਾ ਘੱਟ ਵੱਧ।
ਆਹੋ।
ਤੇ ਸ਼ਾਮ ਦੇ 5 ਵਜੇ ਤੱਕ ਚੱਲੀ ਗਿਆ ਲੰਗਰ। ਤੇ ਐਂ ਵੀ ਦੁੱਧ ਫਿਰ ਬਾਅਦ ਚ ਬ੍ਰੈਡ ਖਤਮ ਹੋ ਗਏ ਤੇ ਦੁੱਧ ਰਹਿ ਗਿਆ ਤਾ ਇਕੱਲਾ।
ਫਿਰ ਖੀਰ ਬਣਾਤੀ?
ਖੀਰ ਬਣਾਤੀ ਕੋਈ ਦੁੱਧ ਦੀ।
ਹਾਂ।
ਤੇ ਕੁਛ ਦੁੱਧ ਦਾ ਬਣਾਤਾ ਆਪਣਾ ਗਾਜਰ ਪਾਕ, ਗਜਰੇਲਾ।
ਅੱਛਾ। ਲਾਤਾ ਫਿਰ ਉਹ ਵੀ।
ਗਾਜਰਾਂ ਬਚੀ ਦੀਆਂ।
ਹਾਂ।
ਗਾਜਰਾਂ ਲੈ ਕੇ ਐਕਸਟਰਾ ਗਏ ਤੇ ਅਸੀਂ ਪਹਿਲੇ ਹੀ।
ਹਾਂ, ਵੀ ਜੇ ਕੰਮ ਹੋ ਜਾਂਦਾ ਦੇਖਿਆ ਆਹੋ, ਠੀਕ ਹੈ।
ਲੋੜ ਪੈ ਜਾਂਦੀ ਬਈ। ਬਸ।
ਹਾਂ।
2 ਕੁਇੰਟਲ ਦੁੱਧ ਬਾਬਾ ਆ ਗਿਆ, ਯਾਨੀ ਕਿ 6 ਕੁਇੰਟਲ ਦੁੱਧ ਲੱਗਿਆ।
ਹਾਂ।
ਉਹਦੇ ਬਾਅਦ ਫਿਰ ਆਪਣਾ ਖੀਰ ਬਣਾਤੀ, ਗਜਰੇਲਾ ਬਣਾ ਕੇ ਵਰਤਾਤਾ।
ਚੱਲ ਪੈਣਾ ਉਹ ਵੀ ਪੂਰਾ।
ਹਾਂ, ਉਹ ਖਤਮ ਕਰਕੇ ਆਏ।
ਠੀਕ, ਫਿਰ ਵੀ ਟਾਈਮ ਨਾਲ ਆ ਗਏ।
ਹਾਂ, 10 ਕੁ ਵਜੇ ਆ ਗਏ।
ਵੈਸੇ ਤੁਸੀਂ ਉੱਥੇ ਭੀੜ ਮਤੇ ਨਿਕਲੇ, ਛੇਤੀ ਆਏ ਫਿਰ ਆਉਣ ਲੱਗੇ।
ਆਉਣ ਜਿਹੜਾ ਯਾਰ ਰਸਤੇ ਦੇਖਾ, ਜਾਣ ਰਸਤਾ, ਇੱਕ ਆਉਣ ਰਸਤਾ।
ਹਾਂ।
ਇਹ ਆਉਣ ਰਸਤਾ, ਉਹ ਚ ਭੀੜ ਘੱਟ ਹੈ।
ਹਾਂ, ਜਾਣੇ ਵਾਲੀ ਜ਼ਿਆਦਾ।
ਜਾਣੇ ਵਾਲੇ ਟ੍ਰੈਫਿਕ ਜਾਮ ਹੈ ਸਾਰਾ।
ਹਾਂ।
ਉਹ ਪੁਲਿਸ ਨੇ ਫਿਰ ਉਹ ਲਾਏ ਹੋਏ ਨਾ, ਬੈਰੀਅਰ ਲਾਏ ਹੋਏ ਆ।
ਆਹੋ।
ਇੱਕ ਪਹਿਲਾਂ ਇੱਧਰ ਨੂੰ ਆਈ ਜਾਂਦੇ ਲੋਕ, ਹੁਣ ਨਹੀਂ ਵੜਨ ਦਿੰਦੇ ਹੈਗੇ।
ਹਾਂ।
ਵੀ ਜਾਣੇ ਵਾਲੇ ਜਿਹਨੇ ਜਾਣਾ ਉਹ ਜਾਊਂਗੇ।
ਠੀਕ ਹੈ।
ਹੁਣ ਜਾਣੇ ਵਾਲੇ ਬੰਦੇ ਘੱਟ ਆ, ਆਉਣੇ ਵਾਲੇ ਜ਼ਿਆਦਾ।
ਆਉਣੇ ਵਾਲੇ ਜ਼ਿਆਦਾ ਤੇ।
ਹਾਂ, ਉਹ ਚੱਕਰ ਤਾਂ ਸਾਨੂੰ। ਆਉਣ ਸਾਨੂੰ ਜਾਣ ਲੱਗੇ ਜਦ ਗਏ ਅਸੀਂ ਉੱਥੇ ਨੂੰ।
ਤੇ 3, 3.5 ਘੰਟੇ ਸਾਨੂੰ ਲੱਗ ਗਏ ਜਾਮ 'ਚ ਉੱਥੇ ਹੀ ਜਾ ਕੇ। 800 ਮੀਟਰ ਦਾ, ਕਿਲੋਮੀਟਰ ਰੱਖ ਲਾ ਚੱਲ ਤੂੰ।
ਹਾਂ।
ਕਿਲੋਮੀਟਰ ਜਾਣ ਨੂੰ ਘੰਟਾ, 3 ਘੰਟੇ ਲੱਗ ਗਏ, 3.5 ਘੰਟੇ ਰੱਖ ਤੂੰ।
ਉੱਥੇ?
ਹਾਂ।
ਜਾਣ ਨੂੰ 1.5 ਘੰਟਾ ਲੱਗਿਆ ਹੋਣਾ ਮਸੀਂ ਉਰੇ ਦੇ।
<laughs> ਉਰੇ ਤੱਕ ਟਾਈਮ ਨਹੀਂ ਲੱਗਿਆ ਜਾਣ ਨੂੰ ਉੱਥੇ ਤੱਕ।
ਫੇਰ?
ਉੱਥੇ ਹੀ ਟਾਈਮ ਲੱਗਿਆ।
ਆਹ ਜਾਮ ਭਾਈ ਬਹੁਤ ਹੈ। ਜਾਮ ਨੂੰ ਤਾਂ ਤੂੰ ਦੇਖ ਲੈ ਤੂੰ, ਮੈਂ ਕਹਿੰਦਾ 10 ਦਿਨ ਹੋ ਗਏ ਲੱਗਦੇ ਨੂੰ ਜਾਮਾਂ ਦਾ, ਜਾਮ ਤਾਂ ਸਭਾ ਕਰਕੇ ਨਾ ਪਿੱਛੇ ਹੁਣ ਵੀ ਤਾਂ ਨਵੇਂ ਸਾਲ ਥਾਈਂ ਚੱਲੀ ਜਾਣਾ, ਲੋਹੜੀ ਥਾਈਂ ਕੰਮ ਇੱਕਣ ਹੀ ਚੱਲੀ ਜਾਣਾ।
ਚੱਲੀ ਜਾਣਾ।
ਲੰਗਰ ਵੀ ਹੁੰਦੇ ਲਾ।
ਸੰਗਤ ਜਾਈ ਜਾਂਦੀ ਆ, ਉੱਥੇ ਰਹਿਣਾ ਲੰਗਰ ਵੀ
ਹੁਣ ਸਾਹਿਬ ਲੰਗਰ ਆ ਜਾਣੇ ਉੱਥੇ ਤੇ। ਹੁਣ ਕੁਛ ਪਿੰਡਾਂ ਦੇ ਲੰਗਰ ਰਹਿਣੇ, ਜਿੱਕਣਾ ਰਜਿੰਦਰ ਗੜੀਆਂ ਨੇ ਹੁਣ ਕੱਲ੍ਹ ਨੂੰ ਜਾਣਾ। ਇਹਨਾਂ ਨੇ ਕੱਲ੍ਹ ਨੂੰ ਲਾਉਣਾ ਉੱਥੇ ਜਾ ਕੇ। ਟੋਡਰ ਮਾਲ ਦੀਵਾਨ ਹਾਲ ਦੇ ਮੂਹਰੇ ਉਹ ਲੱਗਦਾ ਹੁੰਦਾ ਇਹਨਾਂ ਦਾ।
ਅੱਛਾ।
ਇਹਨਾਂ ਨੇ ਹੁਣ ਕੱਲ੍ਹ ਨੂੰ ਜਾਣਾ ਸ਼ਾਮ ਨੂੰ।
ਉੱਥੇ ਤਾਂ ਰਹਿੰਦੀ ਹੈ ਭੀੜ, ਬਹੁਤ ਰਹਿੰਦੀ ਹੈ।
ਬਹੁਤ ਭੀੜ ਰਹਿੰਦੀ।
ਲੋਹੜੀ ਤੱਕ ਭੀੜ ਰਹਿਣੀ ਆ।
ਫਿਰ 2-3 ਦਿਨ ਮੈਂ ਕਹਿੰਦਾ ਪਤਾ ਨਹੀਂ ਇਹ ਲਾਉਂਦੇ 2-3 ਦਿਨ। ਭਾਈ ਮੁਲਕ ਜਾਂਦਾ ਹੀ ਬਹੁਤ ਹੈ।
ਜਾਂਦਾ ਹੀ ਵਾ।
ਬਹੁਤ ਜਾਂਦਾ ਹੈ। ਮੈਂ ਕਹਿੰਦਾ ਕੋਈ ਉਹ ਘਰ ਰਹਿੰਦਾ ਹੁੰਦਾ ਜਿਹੜਾ ਨਹੀਂ ਮੱਥਾ ਟੇਕਣ ਜਾਂਦਾ।
ਹਰੇਕ ਘਰ 'ਚ ਇੱਕ ਮੈਂਬਰ ਤਾਂ ਜਾਂਦਾ ਹੀ ਜਾਂਦਾ।
ਇੱਕ ਤਾਂ ਜਾਂਦਾ ਹੀ ਜਾਂਦਾ, ਬਾਕੀ ਸਾਰੇ ਵੀ ਜਾਂਦੇ ਸਾਰੇ। ਜਿਹੜੇ ਮੱਥੇ ਟੇਕ ਕੇ ਮੁੜ ਆਉਂਦੇ, ਮੱਥਾ ਟੇਕ ਕੇ ਮੁੜ ਆਉਂਦੇ ਫਿਰ। ਜਾਣੀ ਅੱਜ ਤੇ 20 ਸਾਲ ਪਹਿਲਾਂ ਬਹੁਤ ਰਸ਼ ਘੱਟ ਹੁੰਦਾ ਤਾ, ਹੁਣ ਤਾਂ ਬਹੁਤ ਜ਼ਿਆਦਾ ਹੁੰਦਾ।
ਫਿਰ 20 ਸਾਲ ਪਹਿਲਾਂ ਆਬਾਦੀ ਵੀ ਘੱਟ ਤੀ ਨਾ।
ਹਾਂ।
ਹੁਣ ਆਬਾਦੀ ਵੀ ਕਿੰਨੀ ਹੋ ਗਈ।
ਆਬਾਦੀ ਵੱਧ ਗਈ। ਆਉਂਦੇ ਵੀ ਦੁਨੀਆ ਬਹੁਤ ਦੂਰ ਦੂਰ ਤੇ ਆ ਬਾਈ। ਕਿਤੇ ਪੰਜਾਬੀ ਸਾਰੇ ਦੇ ਪਾਸੇ ਤਾਂ ਖਿੰਡੇ ਪਏ ਆ। ਹੈਂ, ਜਿਹੜੀ ਮਰਜ਼ੀ ਸਟੇਟ 'ਚ ਦੇਖ ਲੈ, ਜਿਹੜੇ ਮਰਜ਼ੀ ਮੁਲਕ ਮਾ ਦੇਖ ਲੈ, ਹੈਂ, ਸਭ ਪਾਸੇ ਖਿੰਡੇ ਪਏ ਆ। ਹੁਣ ਜਾਣਾ ਹੈ ਹਜ਼ੂਰ ਸਾਹਿਬ ਨੂੰ, ਨਾ ਇੱਥੇ ਨੂੰ, ਪਟਨਾ ਸਾਹਿਬ ਨੂੰ, ਪੰਮਾ ਕਹਿੰਦਾ ਕੱਲ੍ਹ।
ਜਾਣਾ ਮੈਂ?
ਹਾਂ।
ਕਬ ਜਾਣਾ?
ਟ੍ਰੇਨ ਨੂੰ।
ਪੰਮਾ ਤਾਂ ਕਹੀ ਜਾਂਦਾ ਸੀ ਸਾਲੇ।
ਨੇ ਕਹਿੰਦਾ ਕਰਾ ਦਵਾਂ ਬੁੱਕ, ਮੈਂ ਕਰਾ ਦੇ।
ਦੇਖ ਲਾ।
ਕਹਿੰਦਾ ਮਹੀਨਾ ਡੇਢ ਮਹੀਨੇ ਦੀ ਟਿਕਟ, ਡੇਟ ਮਿਲੂਗੀ। ਮੈਂ ਹੈਂ?
ਨਹੀਂ, ਫੇਰ ਨਹੀਂ ਜਾਣਾ। ਜਾ ਹੁਣ।
ਅੱਛਾ।
ਫਿਰ ਜਾਵਾਂਗੇ ਆਪਾਂ।
ਲੇਟ ਜਾਵਾਂਗੇ ਫਿਰ। ਫਿਰ ਧਾਨ ਆ ਜਾਣੇ ਵਿੱਚ।
ਇਹ ਤਾਂ ਆਈ ਜਾਣੇ, ਫਿਰ ਬਾਅਦ ਚੱਲੂਗੇ। ਪਹਿਲਾਂ ਕਹਿੰਦੇ ਨੇ, ਪਹਿਲਾਂ ਟਿਕਟ ਕਰਾਈ ਆ, ਇਹ ਤਾਂ ਬਾਹਰ ਉਹ ਲਾਈ ਜਾਂਦਾ, ਲਾਰੇ ਲਾਈ ਜਾਂਦਾ।
ਹੌਲ ਜਿਹਾ ਉੱਠਦਾ ਇਹਦੇ।
ਇਹਦੇ ਭਰੋਸਾ ਨਾ ਕਰ ਤੂੰ।
ਹੌਲ ਜਿਹਾ ਉੱਠਦਾ ਇਹਦਾ। ਹੌਲ ਜਿਹਾ ਉੱਠਦਾ, ਮੈਂ ਹੌਲ ਠਾਲ ਤੇ 2 ਸਾਲ ਹੋ ਗਏ ਤੇਰੇ ਹੌਲ ਜਿਹਾ ਉੱਠਦੇ ਨੂੰ, ਮੈਂ ਇਹਨੂੰ ਬਦਵਾ ਵੀ ਦੇ ਹੁਣ, ਹੈ ਕਿ ਨਹੀਂ? ਕਹਿੰਦਾ 2-2.5 ਮਹੀਨੇ ਲੱਗੂਗੇ ਟਿਕਟ ਹੁੰਦੇ ਨੂੰ।
ਇਹ ਭਾਂਡੇ ਵੀ ਸਾਫ਼ ਕਰਨੇ ਅੱਜ।
ਭਾਂਡੇ ਤਾਂ ਸਾਫ਼ ਕਰਨੇ ਆ, ਮੈਂ ਟਰੇਲਾ ਮੈਂ ਤਾਂ ਹੁਣ ਆਪ ਕਹਿ ਕੇ ਆਇਆ ਕਾਲੇ ਨੂੰ। ਮੈਂ ਮੇਰਾ ਟਰੇਲਾ ਖਾਲੀ ਕਰ ਦਿਓ, ਮੈਂ ਭਈਆਂ ਨੇ ਮੰਗਾ ਲੈਣਾ ਬਸ ਹੁਣ।
ਉਹ ਟਰੈਕਟਰ ਨਹੀਂ ਮਿਲ, ਟਰੈਕਟਰ ਕਿੱਥੇ ਆ?
ਟਰੈਕਟਰ ਤਾਂ ਘਰਾਂ ਖੜਾ।
ਆਉਣ ਦੇ ਫਿਰ ਉਹਨੂੰ।
ਆ ਜਾਣ ਦੇ।
ਕਿਹਾ ਤਾਂ ਵੀ ਮੈਂ
ਫਿਰ ਮੈਂ ਖਾਲੀ ਉੱਥੇ ਗੇਟ ਕੋਲ ਉਤਾਰ ਦੂੰਗਾ ਭਾਂਡੇ, ਫਿਰ ਟਰੇਲਾ ਲੈ ਜਾਊਂਗਾ ਮੈਂ।
ਉੱਥੇ ਗੁਰਦੁਆਰੇ ਕੋਲ ਉਤਾਰ ਕੇ ਧੋ ਜੂਗੇ।
ਨਾ, ਨਾ, ਉੱਥੇ ਗੁਰਦੁਆਰੇ ਨੂੰ ਟਰੇਲਾ ਗਲੀ ਨੂੰ ਨਹੀਂ ਜਾਣਾ, ਨਾ ਬੈਗ ਲੱਗਣਾ ਇਹ। ਜਿਹੜਾ ਡਾਲਾ ਖੋਲ੍ਹਿਆ ਪਿਆ ਨਾ ਹੁਣ।
ਅੱਛਾ।
ਇਹ ਬਲਵੀਰਾਂ ਦੇ ਉੱਥੇ ਹੀ ਲੱਗਣਾ ਬੈਗ ਇਹਨੇ, ਦਰਸ਼ਨਾਂ ਦੇ ਬਾੜੇ ਕੋਲ, ਗੇਟ ਕੋਲ।
ਫਿਰ ਆਪਾਂ ਨੂੰ ਗਰਮ ਪਾਣੀ, ਫਿਰ ਤਾਂ ਉੱਥੇ ਠੀਕ ਆ।
ਕਾਲੇ ਰਾਂ ਦੇ?
ਹਾਂ।
ਹਾਂ। ਨਹੀਂ।
ਉਹ ਗੁਰਦੁਆਰੇ ਮੈਂ ਗਰਮ ਪਾਣੀ ਕਰੋ ਤੁਸੀਂ, ਕਿੰਨਾ ਕੁ ਭਾਂਡੇ ਚੱਕ ਕੇ ਢੋ ਲਵੇ ਉੱਥੇ ਨੂੰ ਯਾਰ, ਉੱਥੇ ਹੀ ਲੱਦੇ ਉਦਣ, ਉੱਥੇ ਹੀ ਲੱਦੇ ਤੇ।
ਆਹੋ, ਸਾਹਿਬ ਦੇ ਘਰ ਕੋਲ।
ਹਾਂ।
ਅੰਦਰ ਵੜ ਕੇ।
ਉੱਥੇ ਹੀ ਅੰਦਰ ਲੈ ਜਾਓ ਗੁਰਦੁਆਰੇ, ਗੁਰਦੁਆਰੇ ਚੋਰਾਂ ਚਾਰਾਂ ਸਭ ਕੁਛ ਹੈ, ਸ਼ਾਇਦ ਸਿਲੰਡਰ ਵੀ ਪਿਆ ਹੋਵੇ ਇੱਕ ਅੱਧਾ ਗਰਮ ਪਾਣੀ ਕਰਨੇ ਨੂੰ।
ਉਹ ਗੀਜ਼ਰ ਹੈਗਾ ਤਾਂ।
ਬਸ ਫਿਰ।
ਗੀਜ਼ਰ ਲੱਗਿਆ, ਉਹ ਕਰਨਾ ਆਪਾਂ ਨੇ।
ਨਾ ਨਾ, ਗੀਜ਼ਰ ਤੇ ਪਾਣੀ ਘੱਟ ਕਰਨਾ, ਜੇ ਸਿਲੰਡਰ ਹੋਵੇ ਤਾਂ ਵੀ ਗਰਮ ਕਰ ਲਾ, ਫਿਰ ਟਾਈਮ ਹੀ ਲੱਗਣਾ ਧੋਣੇ ਨੂੰ।
ਦੇਖ ਲਊਂਗਾ ਚੱਲ।
ਤਾਂ ਵੀ ਉਹ ਪਾਣੀ ਸੈੱਟ ਭੱਠੀ ਵੀ ਧਰ ਦੇ, ਪਚਿਆ ਪਾਉਣਾ ਸਿਲੰਡਰ ਕੋਈ।
ਆਹੋ, ਉੱਥੇ
ਬਸ ਫਿਰ ਨਹੀਂ ਟਾਈਮ ਲੱਗਣਾ। ਇੱਕ ਠੰਡ ਬਹੁਤ ਅੱਜ, ਗਰਮ ਪਾਣੀ ਬਗੈਰ ਨਹੀਂ ਭਾਂਡੇ ਧੋਣੇ, ਫਟਾਫਟ ਧੋ ਜਾਣੇ, ਗਰਮ ਪਾਣੀ ਹੋਊਗਾ ਜੀ।
ਚਲੋ ਦੇਖਦੇ ਹਾਂ ਬਾਕੀ।
ਹਾਂ।
ਕਰਦੇ ਹਾਂ ਹੀਲਾ।
ਨਾ ਨਾ, ਠੀਕ ਹੈ।
ਧੋਂਦੇ ਆ, ਭਾਂਡੇ ਭੂੰਡੇ ਧੋਂਦੇ ਫਿਰ ਦੇਖਦੇ।
ਠੀਕ ਹੈ ਜੀ।
ਤੇ ਮੌਸਮ ਫੇਰ ਮੈਨੂੰ ਲੱਗਦਾ ਠੰਡਾ ਠੰਡਾ ਹੋ ਗਿਆ।
ਫੇਰ ਹੋ ਗਿਆ, ਦੇਖ ਲੈ ਰਾਜਾ।
ਹਨੇਰਾ ਜਿਹਾ ਫੇਰ ਹੋ ਗਿਆ। ਵੀ ਮੀਂਹ ਫੇਰ ਆਊਗਾ ਮਤਲਬ ਇਹ।
ਇਹ ਭਾਈ ਮੈਂ 2 ਵਜੇ ਤਾਂ ਦੱਸਿਆ ਵਾ ਕਹਿੰਦੇ।
ਉਹ ਲੈ।
ਹੈਂ?
ਆ ਦੇ, ਹਨੇਰਾ ਸਾਰਾ ਹੀ ਹੋ ਗਿਆ।
2 ਵਜੇ ਦੱਸਦਾ ਨੈਟ ਫੇਰ। ਆ ਤਾਂ ਸਵੇਰਾ ਤਾਂ ਹਿਓ ਨਹੀਂ ਤਾਂ ਜਿਹੜਾ ਪੈਂਦਾ।
ਹਾਂ।
ਇਹ 2 ਵਜੇ ਦੱਸਿਆ ਵਾ ਤਾਂ ਜਿਹੜਾ ਹੁਣ ਪੈਣ ਲੱਗਿਆ ਵਾ ਇਹ।
ਔਰ ਸ਼ਾਮ ਦਾ ਮੀਂਹ ਤਾਂ 3 ਵਜੇ ਦਾ ਹਨਾ?
ਹਾਂ, ਤੇ ਵੀ 2-3 ਵਜੇ ਤੇ ਪਊਗਾ।
50% ਦੱਸਿਆ ਵਾ ਤਾਂ ਨਾਲੇ।
ਹਾਂ।
ਦੇਈ ਫੋਨ, ਦੇਖਾਂ ਤੇਰਾ ਮੀਂਹ ਕਦ ਤੱਕ।
ਦੇਖਦਾ, ਦੱਸ ਦੂਗਾ ਇਹ।
ਦੱਸਦਾ ਇਹ ਤਾਂ ਇਹ ਕਿੱਥੇ।
ਹੈਂ?
ਦੱਸਦਾ।
ਮੈਂ ਤਾਂ ਕਹਿੰਦਾ ਨਾਪ ਵੀ ਇੱਕ ਪਾਸੇ ਜੀ ਨਿਕਲਿਆ ਵੀ ਉੱਥੇ ਤੇ। ਹਾਂ, ਹਾਂ।
ਤੈਨੂੰ ਪਤਾ ਨਾਲੇ ਮੀਂਹ ਤੇ ਤੂੰ ਫੇਰ ਪਰਚੀ ਉਹੀ ਟਾਈਮ ਰੱਖ।
ਯਾਰ ਹੁਣ ਘਾੜੇ ਉੱਥੇ ਉਹਨਾਂ ਦਾ ਅੱਗੇ।
ਇੱਧਰ।
ਕਿੱਥੇ ਕਢਾਉਂਦੇ ਗੰਨਾ? ਇੱਧਰ ਵੀ ਤਾਂ ਇਹੀ ਕੁਛ ਹੈ।
ਲੈ ਬਈ, 14 ਦੀ ਡਿਗਰੀ ਤਾਪਮਾਨ ਆ।
ਹਾਂ।
ਫੀਲ ਲਾਈਕ 14 ਭਾਈ, ਉਹ ਹੈਗਾ 16।
ਅੱਛਾ, ਕਿਆ ਕਹਿੰਦਾ ਫਿਰ ਇਹ? ਵੀ ਪੈ ਸਕਦਾ ਕਿ ਨਹੀਂ?
ਮੀਂਹ ਤੇਰਾ ਹੁਣ 2 ਵਜੇ ਨਹੀਂ, ਹਾਂ, 6 ਵਜੇ ਆ ਸ਼ਾਮ ਨੂੰ।
6 ਵਜੇ ਆ?
ਹਾਂ, ਉਹਨੇ ਕਹਿਣਾ 6 ਵਜੇ ਸ਼ਾਮ ਨੂੰ।
ਸ਼ਾਮ ਨੂੰ 6 ਵਜੇ ਆ, ਹੁਣ ਹੈਗਾ ਇਹਦੇ ਬਾਅਦ ਕਿ ਨਹੀਂ? ਮਾੜਾ ਮੋਟਾ।
ਇਹਤੇ ਬਾਅਦ ਨਹੀਂ ਹੈ, 11 ਵਜੇ, 12 ਵਜੇ ਵੀ ਨਹੀਂ ਹੈਗਾ, 1 ਵਜੇ ਵੀ ਨਹੀਂ, 2 ਵਜੇ, 2 ਵਜੇ, 2:30 ਵਜੇ।
ਹੈਗਾ।
ਹਾਂ, 10 10% ਹੈ।
ਮਾੜਾ ਮੋਟਾ ਜਿਹਾ। ਉਹ ਤਾਂ ਪੈ ਵੀ ਨਹੀਂ ਸਕਦਾ।
ਹਾਂ, 6 ਵਜੇ।
ਪੈ ਵੀ ਸਕਦਾ, 10% ਤੇ ਪੈਂਦਾ ਮਾੜਾ ਮਾੜਾ ਜਿਹਾ।
6 ਵਜੇ 30% ਆ, 7 ਵਜੇ 40 ਹੋ ਗਿਆ।
ਹਾਂ।
ਰਾਤ ਨੂੰ 12 ਵਜੇ 50 ਹੋ ਗਿਆ।
ਪਊਗਾ ਫਿਰ ਰਾਤ ਨੂੰ।
ਸਵੇਰੇ 3 ਵਜੇ।
ਅੱਛਾ।
80%।
ਵਾਹ ਬਾਈ ਵਾਹ, ਫਿਰ ਕੱਲ੍ਹ ਨੂੰ ਨੀ ਕਢਾਈ ਹੁੰਦੀ।
3 ਵਜੇ, 4 ਵਜੇ, 5 ਵਜੇ, 6 ਵਜੇ 80, 80, 80, 80।
ਫਿਰ ਪਊਗਾ ਕੱਲ੍ਹ ਨੂੰ।
ਪਊਗਾ ਜੀ। ਉਹਦੇ ਬਾਅਦ 8 ਵਜੇ 40 ਫਿਰ। ਹੁਣ ਕੱਲ੍ਹ ਦਾ ਦੇਖਦੇ ਆਪਾਂ ਲੈ।
ਹਾਂ।
ਕੱਲ੍ਹ ਦਾ ਸਵੇਰ ਦਾ ਹੀ ਆ, ਹਾਂ।
ਹਾਂ।
ਮੈਂ ਕੱਲ੍ਹ ਸਵੇਰ ਦਾ ਹੀ ਆ, ਹਾਂ, ਉਹਦੇ ਬਾਅਦ ਨਹੀਂ ਹੈਗਾ।
ਉਹ ਤੋਂ ਬਾਅਦ ਸਾਫ਼ ਹੈ?
ਹਾਂ, ਉਹਦਾ ਸਾਫ਼ ਹੈ।
ਠੀਕ ਹੈ, ਜਾਣੀ ਰਾਤ ਰਾਤ ਪੈ ਲੈਣਾ ਇਹਨੇ।
ਹਾਂ, ਕੱਲ੍ਹ, ਹਾਂ।
8 ਵਜੇ ਹੀ।
ਕੱਲ੍ਹ ਸਵੇਰੇ 8 ਵਜੇ ਤੱਕ ਮਤਲਬ ਮੰਨ ਲਾ।
ਪੈ ਸਕਦਾ।
8 ਵਜੇ ਤੱਕ ਪੈ ਸਕਦਾ, ਉਹਦੇ ਬਾਅਦ ਸਾਫ਼ ਹੈ।
ਹਾਂ, ਨਾ, ਨਾ, ਠੀਕ ਹੈ।
ਉਹਦੇ ਬਾਅਦ ਫਿਰ ਆਪਣਾ ਠੀਕ ਹੀ ਹੈ ਫਿਰ ਵੀ।
ਚਲੋ, ਦੇਖੋ।
ਜੇ ਕੱਲ੍ਹ ਨੂੰ ਵੀ ਠੀਕ ਹੋ। ਚੱਕਰ ਆਏ ਆ ਵੀ ਚੱਕਰ ਮੀਂਹ ਦਾ ਆਏ, ਜੇ ਪੈਣ ਦਾ ਚੱਕਰ ਨਹੀਂ ਹੈਗਾ, ਜੇ ਮੀਂਹ ਪਏ ਤੇ ਬਾਅਦ ਜਿਹੜਾ ਸੜਕ ਖਰਾਬ ਹੋਣੀ ਹੈ ਨਾ।
ਸੜਕ ਖਰਾਬ ਹੋਣੀ ਹੈ, ਤਿਲਕਣ ਖੇਤਾਂ 'ਚ ਪਾਣੀ ਖੜ ਜਾਣਾ।
ਚੱਕਰ ਹੋਣੀ ਹੈ, ਉਹਦਾ ਤਿਲਕਣ, 4x4 ਕਿਆ ਕਰੂਗਾ?
ਹੁਣ ਜੱਗਾ ਆਇਆ।
4x4 ਕਰੂਗਾ, ਇੱਧਰ ਟਾਇਰ ਸਲਿੱਪ ਕਰੀ ਜਾਣੇ।
ਉਹ ਜੱਗਾ ਹੁਣ ਮੁੜਿਆ, 5-4 ਦਿਨ ਹੋ ਗਏ ਇਹਨੂੰ।
ਅੱਛਾ, ਆਹੋ।
ਮੇਲੇ ਤਾਂ ਟੁੱਟ ਗਿਆ ਕੁਛ, ਆ ਹੁਣ ਆਇਆ, ਮੈਨੂੰ ਹੁਣ ਮਿਲਿਆ।
ਉਹ ਕਹਿੰਦਾ, ਮੈਂ ਕਹਿੰਦਾ ਅਗਲੇ ਸਾਲ ਹੀ ਆਊਂਗਾ।
ਉਹ ਤਾਂ ਯਾਰ ਤਾਂ ਮਿਲ ਖਰਾਬ ਹੋ ਗਿਆ, ਨਹੀਂ ਤਾਂ ਉਹ ਸਭ ਤੋਂ ਪਹਿਲਾਂ ਹੁੰਦਾ ਮੂਹਰੇ।
ਉਹਦਾ ਮਿਲ ਖਰਾਬ ਹੋ ਗਿਆ।
ਹੈ ਬਈ।
ਹਾਂ।
ਨਹੀਂ ਮੂਹਰੇ ਹੁੰਦਾ ਉਹ। ਹੁਣ ਅਗਲੇ ਸਾਲ ਉਹਨੇ ਆਪੇ ਕਹਿ ਦਿੱਤਾ ਵੀ ਮੈਂ ਰੋਜ਼ਾ ਜਾਣਾ ਹੀ ਨਹੀਂ ਖਾਲੀ ਹੋ ਕੇ। ਸਰਬਜੀਤ ਚਲੇ ਗਿਆ ਉੱਥੇ ਖੜਾ ਕੇ ਟਰੈਕਟਰ ਇਹਦੇ ਕੋਲ।
ਅੱਛਾ।
ਮਿੱਲ 'ਚ। ਕਹਿੰਦਾ ਚੱਲ ਮੈਂ ਕਰੀ ਜਾਣਾ, ਤੂੰ ਤਾਂ ਜਾਇਆ।
ਲੈ, ਯਾਦ ਕਰਦਾ ਤਾਂ ਆ ਗਿਆ।
ਹਾਂ, ਲੱਗ ਗਿਆ ਪੈਣ।
ਲੱਗ ਗਿਆ ਪੈਣ।
ਹਾਂ, ਤੇ ਪਿੱਛੇ ਪਾਣੀ ਮੈਂ ਦਿਖਦਾ।
ਇਹ 10% ਇਹੀ ਗੱਲ ਹੈ।
10% ਇਹੀ ਆ, ਇਹੀ ਗਿੱਲਾ ਕਰ ਦਿੰਦਾ ਇੰਨੇ ਨੂੰ।
ਯਾਰ, ਠੰਡ ਦਾ ਮੌਸਮ ਆ।
ਜਾਨੂ ਭਈਆਂ ਦੇ ਮਾੜੇ ਜਿਹੇ ਕੱਪੜੇ ਸੁੱਕਦੇ ਆ। ਹੋਰ?
ਮਾੜੀ ਜਿਹੀ ਵੀ ਮੀਂਹ ਪੈ ਗਿਆ, ਸੁੱਕਣਾ ਹੀ ਨਹੀਂਗਾ।
ਹੋਰ।
ਜੇ ਸੜਕ ਆਪਣੀਆਂ ਪਈਆਂ ਕੱਚੀਆਂ, ਉੱਥੇ ਟਰੈਕਟਰ ਇੱਕ ਵਾਰ ਘੁੰਮ ਗਿਆ, ਉਹਨੇ ਊਂ ਕਰ ਦੇਣਾ।
ਹਾਂ। ਨਾ, ਨਾ, ਠੀਕ ਹੈ।
ਚੱਕਰ ਚੱਕਰ ਕਰ ਦੇਣਾ ਬਾਈ ਉਹਨੇ।
ਹਾਂ।
ਬਾਕੀ ਭਾਈ ਧੂਣੀ ਚੱਲਦੀ ਆ।
ਧੂਣੀ ਚੱਲਦੀ ਆ। ਤੁਸੀਂ ਵੀਡੀਓ ਤੁਸੀਂ ਪਾਈ ਹੋਣੀ, 2 ਦਿਨ ਪਹਿਲਾਂ ਉਰੇ ਵਾਲੀ ਪਾਤੇ, ਉੱਥੇ ਜਾ ਕੇ ਪਾਈ ਹੋਣੀ ਤੁਸੀਂ ਫਿਰ।
ਉੱਥੇ ਇੱਕ ਦਿਨ ਤਾਂ ਪਾਈ ਅਸੀਂ।
ਇੱਕ ਦਿਨ ਪਾਈ ਤੁਸੀਂ।
ਹਾਂ, ਜੇ ਸੇਵਾ ਕਰਦੇ ਤੇ ਦੂਏ ਦਿਨ ਫਿਰ ਟਾਈਮ ਹੀ ਨਹੀਂ ਲੱਗਿਆ।
ਚਲੋ, ਕੰਮ ਤਾਂ ਕਰਿਆ। ਹੈ ਬਈ।
ਦੂਏ ਦਿਨ ਨਾ ਮੇਰੀ ਸੁਣ ਲੈ ਗੱਲ।
ਹਾਂ।
ਦੂਏ ਦਿਨ ਇੰਨਾ ਮਤਲਬ ਉਹ ਤਾਂ ਸੈਂਡਵਿਚ ਅਸੀਂ ਪਹਿਲਾਂ ਪਾ ਪਾ ਕੇ ਰੱਖੇ।
ਅੱਛਾ।
ਉਹ ਨਾਲ ਦੀ ਨਾਲ ਭਰਾਈ ਹੋ ਰਹੀ ਸੀ।
ਹਾਂ।
ਉਹ ਵਿੱਚ ਦੇਖ ਲਾ ਸੀ ਜਾਂ ਬਹਿ ਕੇ ਫਿਰ ਉੱਠਣ ਦਾ ਟਾਈਮ ਹੀ ਲੱਗਾ ਵੀ ਉੱਠ ਕੇ ਬਾਹਰ ਚਲੇ ਜਾ ਬੰਦਾ ਮਾੜਾ ਜਿਹਾ।
ਅੱਛਾ।
ਇੰਨੀ ਮਤਲਬ ਦੁਨੀਆ ਦੀ।
ਠੀਕ ਹੈ।
ਨਾਲ ਦੀ ਨਾਲ ਕੰਮ ਚ ਚੱਲਿਆ।
ਵਾਹ, ਚੱਲਣਾ ਪੈਣਾ ਭਾਈ। ਜ਼ਿੰਮੇਵਾਰੀ ਕੋਈ ਚੀਜ਼ ਹੁੰਦੀ ਹੈ, ਹੈ ਕਿ ਨਹੀਂ?
ਮੈਂ ਚੱਕਰ ਤਾਂ ਹੀ ਤਾਂ ਨਾ।
ਹਾਂ, ਨਾ ਠੀਕ ਹੈ।
ਉੱਥੇ ਫਿਰ ਬਾਈ ਸੇਵਾ ਹੀ ਕਰੀ ਆ, ਟਾਈਮ ਵੀਡੀਓ ਬੂਡੀਓ ਤਾਂ ਦਿਮਾਗ 'ਚ ਹੀ ਨਹੀਂ ਸਾਡੇ ਵੀ ਵੀਡੀਓ ਬਣਾਉਣੀ ਕਿ ਨਹੀਂ ਬਣਾਉਣੀ।
ਕਿਤੇ ਨਹੀਂ।
ਵੀਡੀਓ ਸ਼ਾਮ ਨੂੰ ਜਦ ਮੈਨੂੰ ਵੀ ਯਾਦ ਆਇਆ ਵੀ ਸਾਲੀ ਵੀਡੀਓ ਵੀ ਬਣਾਉਣੀ ਸੀ।
ਹਾਂ।
ਫਿਰ ਆਸ ਵੀ ਕਹਿੰਦਾ ਮੇਰੇ ਤਾਂ ਬੋਲ ਨਹੀਂ ਹੁੰਦਾ ਹੈਗਾ।
ਉਹਦਾ ਬੋਲ ਬੈਠਾ ਮੈਂ ਤਾਂ।
ਮੈਂ ਕਿਹਾ ਚੱਲ ਰਹਿਣ ਦੇ, ਮੈਂ ਸਫਾਈ ਸਫੂਈ ਕਰਦੇ ਆ।
ਹਾਂ।
ਫਿਰ ਆਉਣ ਲੱਗੇ ਸੀ ਸਾਰਾ ਕੁਛ ਜਿੰਨਾ ਵੀ ਸਾਡਾ ਕੂੜਾ ਕਰਕਟ ਦਾ ਗਲਾਸ ਗਲੂਸ
ਸਾਰਾ ਠੀਕ। ਉਹ ਸਭ ਤੋਂ ਵਧੀਆ ਗੱਲ ਹੈ ਜਿਹੜਾ ਬੰਦਾ ਕੂੜਾ ਕਰਕਟ ਸਾਫ਼ ਕਰਕੇ ਆਉਂਦਾ।
ਹਾਂ, ਸਭ ਸਾਫ਼ ਨਾਲ ਚੱਕ ਕੇ ਸਾਰਾ ਸਮਾਨ।
ਹੈ ਕਿ ਨਹੀਂ? ਹਾਂ, ਹਾਂ, ਨਾ, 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 ਠੀਕ ਹੈ।
ਬੈਗ ਲੈ ਗਏ ਤੇ। ਜਿੰਨਾ ਵੀ ਗੰਦ ਪਾਇਆ ਸੀ, ਬੈਗਾਂ 'ਚ ਪਾ ਕੇ ਆਉਣਾ, ਟਰਾਲੀ, ਤਿੰਨ ਟਰਾਲੀਆਂ ਤਾਂ ਅਸੀਂ ਲੈ ਕੇ ਗਏ ਤੇ।
ਭਰ ਲਿਆ ਹੋਣਾ। ਟਰਾਲੀ 'ਚ ਰੱਖ ਹਾਂ।
ਉਹ ਉੱਥੇ ਅਸੀਂ ਕੁਛ ਨਹੀਂ, ਗੰਦ ਨਹੀਂ ਪਾਇਆ।
ਨਾ, ਨਾ, ਚਾਹੀਦਾ ਵੀ ਨਹੀਂ ਹੈਗਾ।
ਸਭ ਕੁਛ ਸੜਕ ਤੇ ਲੈ ਕੇ ਇੱਧਰ ਹੋਟਲ ਤੱਕ।
ਹਾਂ।
ਸਭ ਕੁਛ ਸਾਫ਼ ਕਰਿਆ।
ਆਪਣੀ ਸੜਕ ਸਿੰਬਰ ਕੇ ਉਨਾ ਏਰੀਆ ਜਿੱਥੇ ਆਪਣੇ ਗਲਾਸ
ਉਹ ਤਾਂ ਜ਼ਿਆਦਾ ਹੀ ਰੱਖ ਲਾ, ਗਾਹਾਂ ਤੱਕ ਏਰੀਆ ਸਾਫ਼ ਕਰਕੇ ਆਏ, ਹਾਂ।
ਨਾ, ਨਾ, ਠੀਕ ਹੈ।
ਆਪਣਾ ਬੈਗ ਬੂਗ ਭਰੇ, ਉਰੇ ਪਿੰਡ ਆ ਕੇ ਹੁਣ ਲਾਉਂਦੇ ਆ ਉਹਨਾਂ ਨੂੰ ਅੱਗ।
ਆਹੋ, ਨਾ, ਨਾ, ਠੀਕ ਹੈ। ਚਾਹੀਦਾ ਵੀ ਇੱਕਣਾ ਹੀ ਹੈ ਯਾਰ।
ਹਾਂ।
ਆਪਾਂ ਗੰਦ ਪਾ ਕੇ ਆ ਜਾਈਏ ਉੱਥੇ।
ਬਾਈ, ਜਿਹੜਾ ਹੋਟਲ ਵਾਲਾ ਵਿਚਾਰਾ ਫ੍ਰੀ ਦਿੰਦਾ ਸਾਨੂੰ।
ਨਾ, ਨਾ, ਹੋਟਲ ਵਾਲਾ, ਚੱਲ ਹੋਟਲ ਵਾਲਾ
ਉਹਦੀ ਜਗ੍ਹਾ ਸਾਨੂੰ ਫ੍ਰੀ ਫ੍ਰੀ ਦਿੰਦਾ। ਉਹ ਜੇ ਕੱਲ ਨੂੰ ਦੇਖੂਗਾ ਕਿ ਗੰਦ ਪਿਆ ਵਾ, ਉਹਨੂੰ ਆਪ ਸਾਫ਼ ਕਰਨਾ ਪਿਆ, ਮੰਨ ਲਾ ਜੀ।
ਹਾਂ, ਉਹੀ ਗੱਲ ਹੈ ਨਾ।
ਬੰਦਾ ਉਹ ਹੋ ਜਾਂਦਾ ਕਿ ਵੀ ਇਹਦਾ ਕੰਮ ਖਰਾਬ ਆ।
ਨਹੀਂ, ਨਹੀਂ, ਸਾਰਿਆਂ ਨੂੰ ਇੱਕਣਾ ਕਰਨਾ ਚਾਹੀਦਾ।
ਹਾਂ, ਸਭ ਨੂੰ, ਜਦ ਕਿ ਉੱਥੇ ਯਾਰ ਆ ਟਾਈਮ ਭੀੜ ਬਹੁਤ ਆ।
ਵੀ ਅੱਜ ਦਾ ਤਾਂ ਕੰਮ ਹੈ ਨਹੀਂ ਵੀ ਦੋ ਦਿਨ ਖਤਮ ਹੋ ਗਿਆ ਜੀ। ਇਹ ਤਾਂ ਚੱਲਣਾ ਹੁਣ ਮਹੀਨਾ ਕੰਮ।
ਰੋਜ਼ ਦੀ ਸਫਾਈ ਉਸ ਦਿਨ।
ਰੋਜ਼
ਰੋਜ਼ ਸਫਾਈ ਜਿੱਦਣ ਅਸੀਂ ਸਬਜ਼ੀਆਂ ਚੀਰੀਆਂ, ਉਦਣ ਵੀ ਸ਼ਾਮ ਨੂੰ 1 ਵਜੇ, ਰਾਤ ਨੂੰ 1 ਵਜੇ ਸਿੰਬਰ ਕੇ ਪਏ ਅਸੀਂ।
ਆਹੋ, ਠੀਕ ਹੈ ਫਿਰ।
2:30 ਵਜੇ ਉੱਠ ਕੇ ਫੇਰ ਕੰਮ ਲੱਗ ਗਿਆ ਆਪਣਾ, ਸਿੰਬਰ ਕੇ ਸਭ ਕੁਛ ਸਾਫ਼ ਕਰਿਆ। ਫੇਰ ਅਗਲਾ ਕੰਮ 2 ਵਜੇ ਤੱਕ ਫੇਰ ਸੈਂਡਵਿਚ ਭਰੇ।
ਨਾ, ਨਾ, ਠੀਕ ਆ, ਆਪਣੇ ਆਪਣੇ ਲੰਗਰ ਦੀ ਅਗਲਾ ਸਮਾਨ ਇਕੱਠਾ ਕਰਕੇ ਆਪਣਾ ਲੱਦ ਲਿਆ ਟਰੇਲੀਆਂ 'ਚ, ਸਫਾਈ ਹੋ ਰਹਿਣੀ ਫਿਰ।
ਸਫਾਈ ਹੋਈ।
ਹੈ ਕਿ ਨਹੀਂ?
ਨਾਲੇ ਉੱਥੇ ਦੁਨੀਆ ਬਹਾਉਂਦੀ ਆ।
ਉਹੀ ਗੱਲ ਹੈ।
ਜੇ ਤੂੰ ਤੇ ਆਏ ਆ ਵੀ
ਇੱਕ ਥਾਲੇ ਗਲਾਸ ਇਹੋ ਜਿਹੇ ਨਾ, ਹਵਾ ਆ ਗਈ, ਉਹ ਹੋ ਜਾਂਦੇ ਉੱਡ ਉੱਡ ਕੇ, ਫਿਰ ਨਹਾਉਂਦੇ ਭੱਜੇ ਫਿਰਦੇ ਆ।
ਡਿਸਪੋਜ਼ਲ ਦਾ ਐ
ਇਹਦਾ ਦੁਕਾਨਾਂ 'ਤੇ ਵੜ ਜਾਂਦੇ ਜਾ ਕੇ, ਹੈ ਕਿ ਨਹੀਂ?
ਹਾਂ, ਹੁਣ ਜੇ ਇਹੋ ਜਿਹੇ ਮੀਂਹ, ਮੰਨ ਲਾ ਮੀਂਹ ਪਿਆ ਉੱਥੇ, ਜੇ ਇਹੋ ਜਿਹਾ ਪਿਆ ਹੁੰਦਾ ਗੰਦ, ਦੇਖ ਕਿਆ ਹਾਲ ਹੋਣਾ ਤਾ।
ਹੋਰ। ਉਹੀ ਗੱਲ।
ਜੇ ਸਾਫ਼ ਮਾੜਾ ਮੋਟਾ ਸਫਾਈ ਹੋਵੇ, ਬੰਦਾ ਤੁਰਦਾ ਫਿਰਦਾ ਰਹਿੰਦਾ ਫਿਰ।
ਸਫਾਈ ਤਾਂ ਜ਼ਰੂਰੀ ਆ ਬਾਈ। ਸਫਾਈ ਜ਼ਰੂਰੀ ਹੈ।
ਭੀੜ ਤਾਂ ਇੰਨੀ ਕੁ ਆ ਚ ਬਈ ਆਪਣਾ ਇੱਥੇ ਲੰਗਰ ਤੇ ਗਾਹਾਂ ਨੂੰ ਮੜ ਜਾ, ਜਿੱਥੇ ਚੁਰਸਤਾ ਨਹੀਂ ਹੈਗਾ।
ਹਾਂ, ਹਾਂ।
ਕਾਲਾ ਚੱਲਿਆ, ਕਾਲਾ ਹੈ ਨਹੀਂ ਸੋਚੇ ਦਾ।
ਹਾਂ।
ਕਾਲਾ ਕਹਿੰਦਾ ਮੇਰੇ ਪੈਰ ਨਹੀਂ ਹੇਠਾਂ ਲੱਗੇ। ਵੀ ਇੰਨੀ ਭੀੜ ਸੀ, ਉਹ ਵੀ ਉੱਪਰ ਉੱਪਰ ਗਿਆ।
ਠੀਕ, ਆਹੋ ਵੀ ਠੀਕ ਹੈ, ਵੇਖਣਾ ਹੀ ਤਾਂ ਬਾਈ।
ਇੰਨੀ ਭੀੜ ਸੀ, ਦੇਖ ਲੈ।
ਹਾਂ।
ਸਮਾਨ ਸਮੂਨ ਚ ਘਾਟ ਦਾ ਵਾਧਾ ਲੈਣ ਨੂੰ ਜਾਂਦੇ ਹੋਣੇ।
ਆਹੋ।
ਬਸ ਹਾਂ ਹਾਂ ਚ ਗਏ। ਆਹ ਕੌਣ ਆ ਬੰਦਾ ਹੁਣ?
ਉਹ ਆਹ ਫੋਟੋ ਪਾਉਣੀ ਆ ਯਾਰ, ਬੰਦਾ ਭਗਤ ਬੰਦਾ ਵਿਚਾਰਾ ਇਹ।
ਦਿਖਾ ਫੋਟੋ ਵਿੱਚ।
ਇਹ ਕਿਤੇ ਡਿੱਕੇ ਆ ਗਿਆ ਕਿਤੇ, ਚਾਹੇ ਗੁੱਜਰਾਂ ਦੇ ਆ ਗਿਆ, ਜਿਹਦੇ ਮਰਜ਼ੀ ਆ ਗਿਆ। ਚੌਂਤੇ ਵਾਲਾ ਨਰੰਗ ਹੁੰਦਾ ਜਿਹੜਾ ਵਿਚਾਰਾ। ਇਹਦੀ ਪਛਾਣ ਮੈਂ ਤੈਨੂੰ ਦੱਸਦਾ ਕਿੱਥੇ ਤੇ ਹੋਣੀ ਹੈ।
ਹਾਂ, ਲੈ ਮੈਂ ਫੋਟੋ
ਫੋਟੋ ਦਿਖਾ ਦੀ, ਐਨ ਬੜੀ ਕਰਕੇ ਲਾ ਦੀ ਵਿੱਚ।
ਬੜੀ ਕਿਆ ਹਾਲ ਹੈ, ਉਰੇ ਦਿਖਾ ਆਪਾਂ ਨੇ।
ਇਹਨੂੰ ਹੋ ਗਿਆ ਟਾਈਮ।
ਕਰ ਭਾਈ ਫੋਕਸ ਕਰੀ।
3 ਮਹੀਨੇ ਹੋ ਗਏ ਕਹਿੰਦੇ, 3-4 ਮਹੀਨੇ।
ਆਹ ਹੈ ਭਾਈ ਬੰਦਾ ਲੈ।
ਇਹ ਚੜ੍ਹ ਗਿਆ ਧੱਕੇ ਕਿਸੇ, ਆ ਤਾਂ ਗੁੱਜਰ ਤੇ ਚੜ੍ਹ ਗਿਆ ਬਾਈ ਇਹ।
ਹਾਂ।
ਠੀਕ ਨਹੀਂ ਗੱਲ? ਇਹ ਜਾਂਦਾ ਤਾਂ ਮੰਡ ਵਾਲੇ ਕੋਲ ਲੱਸੀ ਲੈਣ।
ਹਾਂ।
ਲੱਸੀ ਲੈ ਕੇ ਆਇਆ ਤਾਂ ਰੋਜ਼।
ਅੱਛਾ।
ਇਹ ਬੰਦਾ ਮਿਲਿਆ ਨਹੀਂ ਮੁੜ ਕੇ।
ਇਹ ਭਾਈ ਦੇਖ ਲਓ,
ਇਹ ਦੇਖੋ ਬਾਈ, ਜਿੱਥੇ ਵੀ ਗਾਹਾਂ ਦੇ ਗਾਹਾਂ ਇਹਦੀ ਫੋਟੋ ਗਰੁੱਪਾਂ 'ਚ ਸਿੱਟ ਦਿਓ ਵੀ ਇਹ ਬੰਦਾ ਮਿਲ ਗਿਆ, ਦੱਸਿਓ ਪਿੰਡ ਚੌਂਤਾ, ਭੈਣੀ ਚੌਂਤਾ, ਸਾਡੇ ਨਾਲੇ ਮਾਲਾਂ ਦੇ। ਜੇ ਬੰਦੇ ਦਾ ਕਿਤੇ ਵੀ ਦੇਖ ਲਿਆ ਤੁਸੀਂ, ਇਹਨੂੰ ਦੱਸੋ ਵੀ ਬੰਦਾ ਕਿੱਥੇ ਆ ਇਹ, ਕਿਸੇ ਪਾ ਵੀ ਹੋਵੇ।
ਹਾਂ, ਕਿਸੇ ਪਾ ਵੀ ਹੋਵੇ, ਫੋਨ ਖਾਨ ਨੂੰ ਫੋਨ ਕਰ ਲਓ ਕਦੇ, ਫੋਨ।
ਹਾਂ, ਚਾਹੇ ਸਾਨੂੰ ਕਰ ਲੈਣ, ਠੀਕ ਨਹੀਂ ਗੱਲ?
ਦੱਸੋ ਬੰਦਾ ਹੁੰਦਾ ਕਿ ਦਿਖਦਾ ਜੇ ਇਹ।
ਜੇ ਦਿਖਦਾ ਕਿਸੇ ਪਾ ਵੀ, ਇਹ ਬੰਦੇ ਦੀ ਪਛਾਣ ਕਿੱਥੇ ਤੇ ਹੋਣੀ ਹੈ? ਇਹਦੇ ਬੋਲ ਨਹੀਂ ਸਿੱਧਾ ਹੁੰਦਾ ਨਾ, ਜੇ ਬੋਲੂਗਾ ਇਹਦੇ ਥੋੜੀ ਗੱਲ ਸਮਝ ਨਹੀਂ ਆਉਣੀ, ਬਹੁਤ ਔਖੀ ਸਮਝ ਆਊਗੀ ਥੋੜੀ, ਰੁਕ ਰੁਕ ਕੇ ਜੇ ਬੋਲਦਾ ਹੈ। ਬਾਕੀ ਤੇਰਾ ਇਹ ਰਹਿੰਦਾ ਖੁਸ਼ ਹਰ ਵਕਤ, ਜੇ ਬੋਲੂਗਾ ਵੀ ਨਾ ਹੱਸਦੇ ਬੋਲਣਾ ਹੈ।
ਹੱਸਦੇ ਰਹਿੰਦਾ।
ਹਾਂ, ਇਹਦੀ ਪਛਾਣ ਆਹੀ ਹੈ।
ਆ ਦੇਖਿਓ ਬਾਈ, ਜੇ ਕਿਸੇ ਨੂੰ
ਦੇ ਬਾਈ ਮਿਲਦਾ ਕਿਤੇ, ਦੇਖੋ ਕਿਤੇ ਭਗਤ ਵਿਚਾਰਾ ਇਹੋ ਜਿਹੀ ਜਗ੍ਹਾ ਨਾ ਫਸ ਜਵੇ ਇਹ।
ਹਾਂ।
ਹੈ ਕਿ ਨਹੀਂ?
ਬਾਈ ਹੁਣ ਤਾਂ ਫੋਟੋ ਦਿਖਾਤੀ ਮੈਂ, ਬਾਕੀ ਫੋਟੋ ਮੈਂ ਲਾ ਵੀ ਦਊਂਗਾ, ਪਰ ਇਹ ਲਾਈ ਹੋਈ ਹੈ ਬਾਈ ਇਹ।
ਹਾਂ, ਇਹ ਬੰਦੇ ਦੀ ਗੌਰ ਕਰਿਓ।
ਇਹ ਬੰਦੇ ਦੀ ਗੌਰ ਕਰਿਓ।
ਛੇਤੀ ਤੋਂ ਛੇਤੀ ਟੋਲੋ, ਗਰੁੱਪਾਂ ਮਾ ਸਿੱਟੋ, ਜਿੱਦਾਂ ਮਰਜ਼ੀ ਕਰੋ।
ਹਾਂ।
ਠੀਕ ਨਹੀਂ ਗੱਲ?
ਠੀਕ ਹੈ ਜੀ।
ਹਾਂ, ਇਹ ਤਾਂ ਸਾਡੇ ਨੂੰ ਫੋਨ ਕਰ ਦਿਓ, ਸਾਡੇ ਨੰਬਰ ਹੈਗੇ ਉਹ ਆ। ਹੈ ਕਿ ਨਹੀਂ?
ਭਗਤ ਬੰਦਾ ਬਾਈ, ਕਿਤੇ ਹੱਸਦਾ ਰਹਿੰਦਾ ਤੇ ਕਿਤੇ ਬੋਲ ਨਹੀਂ ਹੁੰਦਾ।
ਹਾਂ।
ਬੋਲ ਮਤਲਬ ਬੋਲਦਾ ਉਹ ਹੋਰ ਤਰ੍ਹਾਂ ਅਟਕੇ
ਇਹਦਾ ਵਿਚਾਰਾ ਮਸਤੀ ਰੂਪ ਚ ਹੈ ਬਸ। ਰੁਕ ਕੇ ਬੋਲਦਾ, ਥੋੜੀ ਸਮਝ ਨਹੀਂ ਆਉਣੀ ਇਹਦੀ ਆਵਾਜ਼। ਇੱਕ ਹੀ ਨਾ ਬੋਲਣਾ ਹੈ ਜਾਂ ਹੱਸਣਾ ਇਹਨੇ, ਹੱਸੀ ਜਾਣਾ, ਖੁਸ਼ ਰਹਿੰਦਾ, ਖੁਸ਼।
ਹਾਂ।
ਹੈ ਨਾ? ਇਹ ਧੱਕੇ ਚੜ੍ਹ ਗਿਆ ਕਿਸੇ ਦੇ।
ਆ ਬਾਕੀ ਬਾਈ ਦੇਖਿਓ।
ਦੇਖਿਓ ਵੀਰੇ। ਆਹ।
ਇਹ ਹੈ ਜੀ ਫੋਟੋ ਉਹਦੀ, ਹੁਣ ਦਿਖਾਤੀ।
ਨਾ, ਨਾ, ਠੀਕ ਹੈ।
ਵੀ ਚਲੋ ਠੀਕ ਆ ਜੀ।
ਹਾਂ।
ਬਾਕੀ ਭਾਂਡੇ ਭੂੰਡੇ ਹੁਣ ਕਰਦੇ ਸਾਫ਼ ਬਾਅਦ ਚ।
ਗਏ ਵੇ ਸਮਾਨ ਤਾਂ ਨਾ
ਹਲੇ ਆਏ ਨਹੀਂ, ਸਮਾਨ ਤਾਰਨ ਗਏ ਬੰਦੇ।
ਹਾਂ, ਹਲੇ ਹਾਸੇ ਹੋ ਕੇ ਜਾਣਾ ਫੇਰ। ਪਹਿਲਾਂ ਹਨੇਰਾ ਹੋ ਗਿਆ, ਹੁਣ ਜਾਣਾ ਹੋ ਗਿਆ।
ਹਲੇ ਵੀ ਕਿੱਕਾ ਦੇ ਕੇ ਮਕਣੀ ਪੈਂਦੀ ਹੈ।
ਪੈਂਦਾ ਹੈ, ਹੁਣ ਹਟ ਗਿਆ ਗੱਗੇ, ਮਾੜਾ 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 ਗਿਰਦਾ, ਪਹਿਲਾਂ ਜ਼ਿਆਦਾ ਪੈਣ ਲੱਗ ਗਿਆ, ਜੇ ਕਾਲਾ ਜਿਹਾ ਮੌਸਮ ਗੁੰਮ ਜਿਹਾ ਹੋ ਗਿਆ ਤਾਂ। ਇੱਕ ਨਹੀਂ ਕਰ ਦਵੇ।
ਚੱਲ ਠੀਕ ਆ।
ਸ਼ਾਮ ਰਾਤ ਰੂਤ ਨੂੰ ਪੈ ਜਾਵੇ, ਨਾਲੇ ਵਿਹਲਾ ਹੁੰਦਾ ਬੰਦਾ।
ਹਾਂ।
ਹੈ ਕਿ ਨਹੀਂ? ਹੁਣ ਵਿਚਾਰੇ ਭਈਆਂ ਦੀ ਦਿਹਾੜੀ ਮਰਦੀ ਨਹੀਂ ਯਾਰ, ਹਰੇਕ ਬੰਦੇ ਦੀ।
ਟਰੈਕਟਰ ਕੱਢਣਾ ਔਖਾ ਹੋ ਜਾਣਾ ਹੁਣ ਤਾਂ, ਮੀਂਹ ਦਾ ਕੋਈ ਇੰਨਾ ਉਹ ਨਹੀਂ ਹੈਗਾ ਸੀ ਨਾ। ਚੱਲ ਠੀਕ ਆ, ਚੰਗਾ।
ਠੀਕ ਆ ਜੀ।